India focus ਚੌਵੀ ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਹੈ। ਜਾਣਾਂਗੇ ਸਾਰਾ ਮਾਮਲਾ ਕੀ ਹੈ, ਸਾਡੇ ਨਾਲ ਸੁਲਤਾਨ ਜੀ ਮੌਜੂਦ ਨੇ, ਉਹਨਾਂ ਨੂੰ ਜਾ- ਸਾਰਾ ਮਾਮਲਾ ਜਾਣਾਂਗੇ। ਸਰ, ਅੱਜ ਧਰਨਾ ਲਾਇਆ ਗਿਆ P R T C ਦੇ ਵਿੱਚ, ਕੀ ਮਾਮਲਾ ਹੈ?
ਮਾਮਲਾ ਸਾਡਾ ਜੀ ਪੁਰਾਣਾ ਹੀ ਹੈ, ਜਿਹੜਾ ਲੰਬੇ ਸਮੇਂ ਤੋਂ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੰਗ ਕਰਦੇ ਆ ਰਹੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ, ਜਿਹੜੇ ਸਾਡੇ ਕੰਟਰੈਕਟ ਵਾਲੇ ਸਾਥੀ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਲੋਮੀਟਰ ਸਕੀਮ ਜਿਹੜੀਆਂ ਬੱਸਾਂ ਪਾਈਆਂ ਜਾ ਰਹੀਆਂ ਨੇ ਉਹਨਾਂ ਨੂੰ ਬੰਦ ਕਰਕੇ ਵਿਭਾਗ ਦੀਆਂ ਮਾਲਕੀ ਵਾਲੀਆਂ ਬੱਸਾਂ ਪਾਈਆਂ ਜਾਣ, ਜੋ ਸਾਡੇ ਤੇ ਮਾਰੂ ਕੰਡੀਸ਼ਨਾਂ ਲਾਈਆਂ ਗਈਆਂ ਨੇ ਉਹਨਾਂ ਕੰਡੀਸ਼ਨਾਂ ਨੂੰ ਰੱਦ ਕੀਤਾ ਜਾਵੇ ਤਾਂ ਕਿ ਅਸੀਂ ਆਪਣੀ ਜਿਹੜੀ ਨੌਕਰੀ ਹੈ ਉਹ ਬੇਖੌਫ ਹੋ ਕੇ ਵਧੀਆ ਤਰੀਕੇ ਨਾਲ ਕਰ ਸਕੀਏ।
ਸੁਲਤਾਨ ਜੀ, ਗੱਲ ਕਰੀਏ ਪਿਛਲੇ ਕਾਫੀ ਸਮੇਂ ਤੋਂ ਤੁਹਾਡੇ ਤੋਂ ਵੱਲੋਂ ਧਰਨੇ ਲਾਈ ਜਾ ਰਹੇ ਨੇ, ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਮਾਮਲਾ ਸੋਲਵ ਕਰ ਦਿੱਤਾ ਜਾਊਗਾ, ਪਰ ਜਿਹੜੇ ਦਾਅਵੇ ਨੇ ਕਿਤੇ ਨਾ ਕਿਤੇ ਫਰਜ਼ੀ ਨਹੀਂ ਦੇਖਦੇ ਨਜ਼ਰ ਆ ਰਹੇ।
ਬਿਲਕੁਲ ਜੀ ਬਿਲਕੁਲ, ਫਰਜ਼ੀ ਦਾਅਵੇ ਕੀਤੇ ਜਾ ਰਹੇ ਨੇ। ਵੱਡੇ ਵੱਡੇ ਪੋਸਟਰ ਛਪਾ ਕੇ ਜਿਹੜਾ ਖਰਚਾ, ਮੈਂ ਕਹਿੰਦਾ ਕਰੋੜਾਂ ਰੁਪਈਆ ਖਰਚਾ ਜਿਹੜਾ ਸਰਕਾਰ ਇਹ ਪੋਸਟਰਾਂ ਤੇ ਜਾਂ ਇਸ਼ਤਿਹਾਰਬਾਜ਼ੀ ਤੇ ਕਰ ਰਹੀ ਹੈ, ਜੇ ਉਹੀ ਖਰਚਾ ਕਿਤੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਜਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧੇ ਕੀਤੇ ਹੁੰਦੇ ਤਾਂ ਅੱਜ ਸਾਨੂੰ ਇੱਥੇ ਧਰਨੇ ਪ੍ਰਦਰਸ਼ਨ ਜਿਹੜੇ ਨਾ ਕਰਨੇ ਪੈਂਦੇ।
ਕੀ ਕੀ ਮਜਬੂਰੀਆਂ ਆ ਰਹੀਆਂ ਨੇ ਅੱਗੇ ਸਾਹਮਣੇ, ਕੀ ਕੀ ਮਤਲਬ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਦਿੱਕਤਾਂ ਦੇਖੋ ਜੀ, ਇੱਕ ਤਾਂ ਆਊਟਸੋਰਸ ਤੇ ਸਾਡੀ ਜੋਬ ਨਹੀਂ ਸਿਕਿਉਰ ਹੈਗੀ। ਠੇਕੇਦਾਰੀ ਸਿਸਟਮ ਦੇ ਵਿੱਚ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਤੇ ਧੱਕੇਸ਼ਾਹੀ ਕਰਕੇ ਸਾਨੂੰ ਨੌਕਰੀਆਂ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸਾਡਾ ਕੋਈ ਫਿਊਚਰ ਨਹੀਂ ਹੈਗਾ, ਸਾਨੂੰ ਅੱਗੇ ਕਿਤੇ ਨੌਕਰੀ ਦੀ ਆਸ ਨਹੀਂ ਹੈਗੀ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਇੱਕ ਤਾਂ ਅਸੀਂ ਕੰਡੀਸ਼ਨਾਂ ਰੱਦ ਦੀ ਮੰਗ ਕਰਦੇ ਹਾਂ। ਠੇਕੇਦਾਰੀ ਸਿਸਟਮ ਰਾਹੀਂ ਜਿਹੜੀ ਲੁੱਟ ਕੀਤੀ ਜਾ ਰਹੀ ਹੈ, ਜੀਐਸਟੀ ਦੀ ਬਹੁਤ ਵੱਡੇ ਪੱਧਰ ਤੇ ਜਿਹੜਾ ਸਰਕਾਰ ਨੂੰ ਨੁਕਸਾਨ ਹੋ ਰਿਹਾ ਹੈ। ਅਸੀਂ ਅੰਕੜੇ ਤੱਕ ਦੇ ਚੁੱਕੇ ਹਾਂ ਵੀ ਇੱਕ ਬੰਦੇ ਪਿੱਛੇ ਤਕਰੀਬਨ ਪੱਚੀ ਸੌ ਰੁਪਏ ਤੱਕ, ਦੋ ਹਜ਼ਾਰ ਤੋਂ ਪੱਚੀ ਸੌ ਰੁਪਏ ਤੱਕ ਜਿਹੜਾ ਜੀਐਸਟੀ ਠੇਕੇਦਾਰ ਨੂੰ ਦੇਣਾ ਪੈ ਰਿਹਾ ਹੈ, ਵੀ ਉਹ ਜੀਐਸਟੀ ਜਿਹੜਾ ਬਚਦਾ ਕਰੋੜਾਂ ਰੁਪਏ ਦੇ ਵਿੱਚ ਉਹ ਜੀਐਸਟੀ ਬਚਦਾ ਜੇਕਰ ਠੇਕੇਦਾਰੀ ਸਿਸਟਮ ਬੰਦ ਕਰਕੇ ਬੰਦਿਆਂ ਨੂੰ ਸਿੱਧੇ ਕੰਟਰੈਕਟ ਤੇ ਲਿਆ ਜਾਂਦਾ ਹੈ।
ਇੱਕ ਦਾਅਵਾ ਕਰਿਆ ਜਾਂਦਾ ਸੀ ਕਿ ਜਿਹੜੇ ਭਗਵੰਤ ਮਾਨ ਸਿੰਘ ਵੱਲੋਂ ਆਪਣਾ ਕਰ ਦਿੱਤਾ ਗਿਆ ਕਿ ਤੁਹਾਡੇ ਨਾਲ ਬੈਠ ਕੇ ਬੈਠਕ ਹੋਈ ਹੈ ਤੇ ਤੁਹਾਡਾ ਮਾਮਲਾ ਸੋਲਵ ਕਰ ਦਿੱਤਾ ਗਿਆ, ਪਰ ਉਸ ਤੋਂ ਬਾਅਦ ਕੀ ਹੋਇਆ ਕਿ ਤੁਹਾਨੂੰ ਫਿਰ ਧਰਨੇ ਤੇ ਬੈਠਣਾ ਪਿਆ?
ਬਿਲਕੁਲ ਜੀ, ਮੁੱਖ ਮੰਤਰੀ ਮਾਨ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ ਪਿਛਲੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜੁਲਾਈ 'ਚ, ਤੇ ਉਹਨਾਂ ਨੇ ਜਿਹੜੇ ਥੱਲੇ ਵਾਲੇ ਅਧਿਕਾਰੀ ਸਨ, ਟਰਾਂਸਪੋਰਟ ਮੰਤਰੀ ਜਾਂ ਟਰਾਂਸਪੋਰਟ ਐਡਵੋਕੇਟ ਜਨਰਲ, ਉਹਨਾਂ ਨੂੰ ਹਦਾਇਤ ਕੀਤੀ ਸੀ ਵੀ ਇੱਕ ਮਹੀਨੇ ਦੇ ਵਿੱਚ ਇਹਨਾਂ ਦਾ ਜੋ ਵੀ ਹੱਲ ਕਰਕੇ ਪਾਲਿਸੀ ਬਣਾਉਣੀ, ਪਾਲਿਸੀ ਬਣਾ ਕੇ ਵੀ ਇਹਨਾਂ ਤੇ ਲਾਗੂ ਕੀਤੀ ਜਾਵੇ। ਪਰ ਇੱਕ ਮਹੀਨੇ ਦੇ ਸਮੇਂ ਦੇ ਬਾਅਦ ਹੁਣ ਇੱਕ ਸਾਲ ਟੱਪ ਗਿਆ। ਇੱਕ ਸਾਲ ਦੇ ਵਿੱਚ ਵੀ ਸਾਡੀਆਂ ਕਈ ਵਾਰ ਮੀਟਿੰਗਾਂ, ਪੱਚੀ ਤੋਂ ਤੀਹ ਮੀਟਿੰਗਾਂ ਜਿਹੜੀਆਂ ਉਹ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ, ਪਰ ਸਾਡੀਆਂ ਮੰਗਾਂ ਜਿਉਂ ਦੀਆਂ ਤਿਉਂ ਖੜੀਆਂ, ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਜਾਣਬੁੱਝ ਕੇ ਸਮਾਂ ਜਿਹੜਾ ਟਪਾਇਆ ਜਾ ਰਿਹਾ ਸਰਕਾਰ ਵੱਲੋਂ।
ਕਿੱਥੇ ਕਮੀ ਲੱਗ ਰਹੀ ਹੈ, ਕਿਹਨਾਂ ਦੇ ਵੱਲੋਂ ਕਮੀ ਕਰੀ ਜਾ ਰਹੀ ਹੈ, ਇਹ ਸਾਰੀ ਢਿੱਲ ਵਰਤੀ ਜਾ ਰਹੀ ਹੈ?
ਇਹ ਸਾਰੀ ਢਿੱਲ ਇੱਕੋ ਤਾਂ ਸਾਡੀ ਮੈਨੇਜਮੈਂਟ ਦੇ ਅਧਿਕਾਰੀਆਂ ਦੀ ਹੈ। ਸਾਡੀ ਮੈਨੇਜਮੈਂਟ ਦੇ ਅਧਿਕਾਰੀ ਜਿਹੜੇ ਨੇ ਉਹ ਵੀ ਨਹੀਂ ਚਾਹੁੰਦੇ ਵੀ ਸਾਡਾ ਕੋਈ ਹੱਲ ਹੋਵੇ, ਤੇ ਦੂਜਾ ਸਰਕਾਰ ਦੀ ਬਹੁਤ ਵੱਡੀ ਢਿੱਲ ਆ। ਸਰਕਾਰ ਵੱਲੋਂ ਕਈ ਮੰਗਾਂ ਅਜਿਹੀਆਂ ਨੇ ਜਿਹੜੀਆਂ ਅਸੀਂ ਮਨਵਾ ਚੁੱਕੇ ਹਾਂ, ਲੈਟਰ ਤੱਕ ਜਾਰੀ ਕਰਵਾ ਚੁੱਕੇ ਹਾਂ, ਪਰ ਸਾਡੀ ਮੈਨੇਜਮੈਂਟ ਜਿਹੜੀ ਉਹ ਸਰਕਾਰ ਨੂੰ ਟਿੱਚ ਜਾਣ ਕੇ ਉਹਨਾਂ ਮੰਗਾਂ ਨੂੰ ਵੀ ਲਾਗੂ ਨਹੀਂ ਕਰ ਰਹੀ।
ਸੁਲਤਾਨ ਜੀ, ਕਿੰਨੇ ਪਰਸੈਂਟ ਬੱਸਾਂ ਅੱਜ ਚੱਲ ਰਹੀਆਂ ਰੂਟਸ ਤੇ, ਕਿਹੜੇ-ਕਿਹੜੇ ਰੂਟਸ ਤੇ ਬੱਸਾਂ ਨਹੀਂ ਚੱਲ ਰਹੀਆਂ?
ਤਕਰੀਬਨ ਪਟਿਆਲਾ ਡਿਪੂ ਦੇ ਜਿੰਨੇ ਵੀ ਰੂਟ ਨੇ, ਮੋਨੋਪੋਲੀ ਰੂਟ ਨੇ, ਉਹ ਤਕਰੀਬਨ ਸੌ ਪਰਸੈਂਟ ਅੱਜ ਬੱਸਾਂ ਬੰਦ ਨੇ ਤੇ ਜਿਹੜੇ ਰੂਟਾਂ ਤੇ ਪ੍ਰਾਈਵੇਟ ਸਰਵਿਸ ਹੈਗੀ, ਉਹਨਾਂ ਤੇ ਵੀ ਸਿਰਫ ਪ੍ਰਾਈਵੇਟ ਸਰਵਿਸ ਚੱਲ ਰਹੀ ਹੈ, ਸਰਕਾਰੀ ਸਰਵਿਸ ਕੋਈ ਨਹੀਂ ਜਾ ਰਹੀ। ਬਿਲਕੁਲ ਚੱਕਾ ਜਾਮ ਹੈ ਕੱਚੇ ਬੰਦਿਆਂ ਵੱਲੋਂ।
ਧੰਨਵਾਦ ਸਰ। ਤੁਸੀਂ ਜਿਵੇਂ ਸੁਣਿਆ ਕਿ ਅੱਜ ਪਟਿਆਲਾ ਦੇ ਵਿੱਚ ਤਕਰੀਬਨ ਸੌ ਪ੍ਰਤੀਸ਼ਤ ਬੱਸਾਂ ਦਾ ਚੱਕਾ ਜਾਮ ਹੈ। ਤਸਵੀਰਾਂ ਤੁਹਾਡੇ ਨਾਲ ਇੱਕ ਵਾਰ ਬੱਸ ਸਟੈਂਡ ਦੀ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜ਼ਿਆਦਾਤਰ ਬੱਸਾਂ ਖੜੀਆਂ ਪਈਆਂ ਨੇ ਬੱਸ ਸਟੈਂਡ ਦੇ ਉੱਪਰ ਤੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਲੋਕਾਂ ਨੂੰ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ। ਉੱਥੇ ਹੀ ਜਿਹੜੇ ਡਰਾਈਵਰ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਮਜਬੂਰ ਹਾਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ, ਕਿਉਂਕਿ ਸਾਡੀਆਂ ਮੰਗਾਂ ਹਲੇ ਤੱਕ ਨਹੀਂ ਮੰਨੀਆਂ ਗਈਆਂ। ਕਾਫੀ ਟਾਈਮ ਤੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਹੈ, ਕਾਫੀ ਟਾਈਮ ਤੋਂ ਉਹਨਾਂ ਵੱਲੋਂ ਆਪਣੀ ਗੁਹਾਰ ਸਰਕਾਰ ਤੱਕ ਪਹੁੰਚਾ ਦਿੱਤੀ ਗਈ ਹੈ, ਪਰ ਕੋਈ ਵੀ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਤੇ ਗੱਲ ਕਰੀਏ ਆਮ ਜਨਤਾ ਦੀ, ਆਮ ਜਨਤਾ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਫੀ ਲੋਕ ਜਿਹੜੇ ਡੇਲੀ ਅਪ ਡਾਊਨ ਕਰਦੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਡੇਲੀ ਆਵਾਜਾਈ ਦਾ ਸਾਧਨ ਬੱਸ ਮੰਨੀ ਜਾਂਦੀ ਹੈ, ਤਾਂ ਬੱਸ ਰਾਹੀਂ ਲੋਕ ਜਿਹੜਾ ਨੇੜੇ, ਚਾਹੇ ਚੰਡੀਗੜ੍ਹ ਦੀ ਗੱਲ ਕਰੀਏ, ਮੋਹਾਲੀ ਦੀ ਗੱਲ ਕਰੀਏ, ਅਪ ਡਾਊਨ ਕਰਦੇ ਨੇ। ਪਰ ਜਦੋਂ ਬੱਸਾਂ ਦੀ ਸਰਵਿਸ ਰੁਕ ਜਾਂਦੀ ਹੈ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਕੰਮਾਂ ਤੇ ਜਾਣ ਵਾਸਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇਹ ਸਮਾਂ ਦੱਸੇਗਾ ਕਿ ਇਹ ਧਰਨਾ ਕਦੋਂ ਚੱਕਿਆ ਜਾਏਗਾ, ਕਦੋਂ ਇਹਨਾਂ ਦੀ ਮੰਗਾਂ ਪੂਰੀਆਂ ਹੋਣਗੀਆਂ। ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ India Focus ਚੌਵੀ ਦੇ ਨਾਲ।